ਬਾਬਾ ਬਿਧੀ ਚੰਦ ਜੀ ਦੀ ਵੰਸ਼, ਉਹਨਾਂ ਦੇ ਸੁਪੁੱਤਰ ਬਾਬਾ ਲਾਲ ਚੰਦ, ਬਾਬਾ ਲਾਲ ਚੰਦ ਜੀ ਦੇ ਫਰਜ਼ੰਦ ਬਾਬਾ ਗੁਰਦਿਆਲ ਸਿੰਘ ਜੀ, ਬਾਬਾ ਗੁਰਦਿਆਲ ਸਿੰਘ ਜੀ ਦੇ ਫਰਜ਼ੰਦ ਬਾਬਾ ਹੁਕਮ ਚੰਦ ਜੀ, ਉਹਨਾਂ ਤੋਂ ਅੱਗੇ ਬਾਬਾ ਜਿਊਣ ਜੀ, ਉਹਨਾਂ ਤੋਂ ਅੱਗੇ ਬਾਬਾ ਜਸਪਤ ਜੀ। ਹੁਣ ਬਾਬਾ ਜਸਪਤ ਜੀ ਦੇ ਤਿੰਨ ਸੁਪੁੱਤਰ ਨੇ। ਇੱਥੋਂ ਸੁਰ ਸਿੰਘ ਵਾਲਾ ਪਰਿਵਾਰ ਬਾਬਾ ਬਿਧੀ ਚੰਦੀਆਂ ਦਾ ਤੇ ਮੁੰਡਾ ਪਿੰਡ ਵਾਲਾ ਪਰਿਵਾਰ ਤੇ ਹੋਰ ਉੱਥੇ ਜਿਹੜੇ ਸਾਡੇ ਭਾਈ ਕੀ ਪੱਤੀ ਦੇ ਲੋਕ ਨੇ, ਜੁਦਾ ਜੁਦਾ ਹੁੰਦੇ ਨੇ। ਇਹ ਤਿੰਨ ਫਰਜ਼ੰਦ ਕਿਹੜੇ ਨੇ? ਪਹਿਲੇ ਨੇ ਬਾਬਾ ਭਾਗ ਸਿੰਘ। ਬਾਬਾ ਭਾਗ ਸਿੰਘ ਦੀ ਵੰਸ਼ ਚੱਲੀ ਹੈ ਬਾਬਾ ਲਾਭ ਸਿੰਘ, ਬਾਬਾ ਨੱਥਾ ਸਿੰਘ, ਬਾਬਾ ਸੋਹਣ ਸਿੰਘ, ਬਾਬਾ ਦਇਆ ਸਿੰਘ ਜੀ। ਉਹਨਾਂ ਮਹਾਪੁਰਸ਼ਾਂ ਦੇ ਦੋ ਫਰਜ਼ੰਦ ਤੁਹਾਡੇ 'ਚ ਵਿਚਰ ਹੀ ਰਹੇ ਨੇ, ਬਾਬਾ ਅਵਤਾਰ ਸਿੰਘ ਤੇ ਬਾਬਾ ਗੁਰਬਚਨ ਸਿੰਘ ਜੀ। ਅੱਗੇ ਉਹਨਾਂ ਦਾ ਪਰਿਵਾਰ ਚੱਲਦਾ ਹੈ। ਦੂਸਰੇ ਸੁਪੁੱਤਰ ਸਨ ਬਾਬਾ ਦੇਹਣਾ ਸਿੰਘ ਜੀ ਤੇ ਦਹਿਣਾ ਸਿੰਘ ਹੁਣਾਂ ਦੇ ਦੋ ਫਰਜ਼ੰਦ ਹੋਏ ਬਾਬਾ ਅਨੂਪ ਸਿੰਘ ਤੇ ਬਾਬਾ ਜਵੰਦ ਸਿੰਘ। ਤੇ ਬਾਬਾ ਜਸਪਤ ਜੀ ਦੇ ਤੀਜੇ ਸੁਪੁੱਤਰ ਸਨ ਬਾਬਾ ਜਗਤ ਸਿੰਘ ਜੀ। ਹੁਣ ਜਿਹੜਾ ਬਾਬਾ ਅਨੂਪ ਸਿੰਘ ਹੈ ਨਾ, ਅੱਠਵੀਂ ਪੀੜ੍ਹੀ ਸਮਝ ਲਓ ਬਾਬਾ ਬਿਧੀ ਚੰਦ ਦੀ, ਇਹਨਾਂ ਦੇ ਫਰਜ਼ੰਦ ਬਾਬਾ।